ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Sandhu Dairy Farm ਤੇ। ਸੋ ਸਭ ਤੋਂ ਪਹਿਲਾਂ ਜੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫੋਲੋ, ਤਾਂ ਕਿ ਆਉਣ ਵਾਲਾ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਪਹੁੰਚੇ ਹਾਂ ਜੀ ਪਿੰਡ ਬੁੱਟਰ ਰੋਸ਼ਨ ਸ਼ਾਹ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਇੱਕ ਜੀ ਬੁੱਟਰ ਪਿੰਡ ਵਹਿੜ ਆ, ਦੂਜਾ ਸੂਆ ਤੇ ਚੌਥੇ ਦਿਨ ਦੀ ਬਾਈ ਜੀ ਸੂਈ ਹੋਈ ਅੱਜ। ਵਹਿੜ ਬਹੁਤ ਸੋਹਣੀ ਆ, ਵੱਛੀ ਨੂੰ ਜਨਮ ਦਿੱਤਾ ਜੀ ਇਹਨੇ। ਥਣ ਵੀ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ, ਕੋਸ਼ਿਸ਼ ਕਰਦੇ ਪਿੱਛੋਂ ਹਵਾਨੇ ਦੀ ਵੀ ਵੀਡੀਓ ਕਰਕੇ ਤੁਹਾਨੂੰ। ਇੱਕ ਮਿੰਟ ਲਈ, ਥੋੜਾ ਕੈਮਰੇ ਤੋਂ ਡਰਦੀ ਆ। ਲਓ ਜੀ, ਇਹ ਹੈਗਾ ਜੀ ਹਵਾਨਾ। ਵੱਛੀ ਨੂੰ ਇਹਨੇ ਜਨਮ ਦਿੱਤਾ ਜੀ, ਜਰਸੀ ਵੱਛੀ ਆ, ਵੱਛੀ ਬੈਠੀ ਹੈ ਜੀ। ਇਹ ਲਓ ਜੀ, ਇਹ ਹੈਗੀ ਹੈ ਜੀ ਇਹਦੀ ਵੱਛੀ ਤੇ ਵਹਿੜ ਥੱਲੇ ਦੁੱਧ ਹੈਗਾ ਜੀ ਇਸ ਵੇਲੇ ਬੌਲਾ ਹੀ ਹੈ ਜੀ, ਇਹ ਦੁੱਧ ਤਾਂ ਬਣਿਆ ਨਹੀਂ ਅਜੇ। ਕਹਿੰਦੇ ਜੀ ਅਜੇ ਬੌਲਾ ਹੈ, ਭਾਵੇਂ ਬਣਾ ਕੇ ਚੈੱਕ ਕਰ ਸਕਦੇ ਹੋ। ਬੌਲਾ ਹੈਗਾ ਜੀ 9 ਕਿੱਲੋ ਪੂਰਾ। ਬਾਈ ਜੀ ਰੇਟ ਕਰਦੇ ਆ 42,000 ਰੁਪਈਆ। ਜੇ ਕਿਸੇ ਵੀਰ ਭਰਾ ਨੂੰ ਪਸੰਦ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਲਓ, 9465501690, 9465501690। ਸੋ ਸਤਿ ਸ੍ਰੀ ਅਕਾਲ ਜੀ।